ਛੇੜਿਆ ਗਿਆ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਭੱਟੀ ਮਿਲੀ ਹੈ 5 ਕਿਲੋ 200 ਗ੍ਰਾਮ ਹੀਰੋਇਨ ਗ੍ਰਾਮ ਕਿਤੀ ਗਈ ਹੈ ਔਰ ਤਿੰਨ ਦੋਸ਼ੀ ਇਹਦੇ ਚ ਗ੍ਰਿਫਤਾਰ ਕੀਤੇ ਗਏ ਨੇ ਇਹਦੀ ਇਹਦੀ ਕੈਂਪੇਨ ਹੈ ਇਸ ਡਰਗ ਆਟਲ ਦੀ ਉਹ ਮਨਦੀਪ ਕੌਰ ਜੋ ਕਿ ਵਿਡੋ ਹੈ ਇਬਨ ਕਲਾਂ ਦੇ ਵਿੱਚ ਮੈਰਿਟ ਸੀਗੀ ਠਵਾਲ ਦੇ ਕੋਲ ਔਰ ਖਾਲੜਾ ਇਹਦੇ ਪੇਕੇ ਨੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਇਹਦੇ ਨਾਲ ਜਿਹੜੇ ਦੋ ਗ੍ਰਿਫਤਾਰੀਆਂ ਹੋਈਆਂ ਆ আলম ਅਰੋੜਾ ਤੇ ਮਨਮੀਤ ਇਲੀਅਸ ਗੋਲੂ ਇਹ ਦੋਨੋਂ ਬੰਦੇ ਇਹਦੇ ਨਾਲ ਕੰਮ ਕਰਦੇ ਸੀਗੇ ਜਿਹੜੀ ਮਨਦੀਪ ਕੌਰ ਹੈ ਇਹਦੇ ਇੱਕ ਕਿਸੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗੀ ਇਹ ਜਿਨੇ ਪਾਕਿਸਤਾਨ ਦੇ ਵਿੱਚ ਬੈਠੇ ਬੜੇ ਨੋਟੋਰੀਅਸ ਸਮਗਲਰਸ ਨਾਲ ਇਹਦਾ ਰਾਫਤਾ ਕਰਾਇਆ ਔਰ ਫੋਨ ਦੇ ਜ਼ਰੀਏ ਇਸ ਡਰੱਗ ਟ੍ਰੇਡ ਦੇ ਵਿੱਚ ਸਰਗਰਮ ਹੋ ਗਈ ਔਰ ਜਿਹੜੇ ਦੋ ਬੰਦੇ ਨੇ ਇਹਦੇ ਨਾਲ ਕੰਮ ਕਰਦੇ ਰਹੇ ਇਹਨਾਂ ਦਾ ਹੀ ਇਹ ਸਾਰਾ ਆਪਣਾ ਕਾਰੋਬਾਰ ਹੈ ਸ਼ਿਫਟਿੰਗ ਹੈ ਜੀ ਕੰਸਾਈਨਮੈਂਟ ਦੀ ਜਾਂ ਕਿਸੇ ਨੂੰ ਹੈਂਡਓਵਰ ਕਰਨ ਦਾ ਇਹ ਕੰਮ ਕਰਦੇ ਰਹੇ ਇਸ ਤੋਂ ਇਲਾਵਾ ਇਹਨਾਂ ਦਾ ਇੱਕ ਹੋਰ ਅਸੋਸੀਏਟ ਜਿਹੜਾ ਬਾਰਡਰ ਏਰੀਆ ਦਾ ਹੈ ਉਹ ਵੀ ਫਿਕਰ ਹੋਇਆ ਤੇ ਉਹਦੇ ਤੇ ਵੀ ਵਰਕ ਕਰ ਰਹੇ ਆ ਅਸੀਂ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਮਨਦੀਪ कौर ਜਿਹੜੀ ਹੈ ਇਹਦੇ ਇਨੇ ਡੀਪ ਲਿੰਕ ਬਣਨ ਤੋਂ ਬਾਅਦ ਇਹ ਛਾੜੇ ਇੱਥੇ ਆ ਕੇ ਕਿਰਾਏ ਤੇ ਮਨਮੀਤ ਦੇ ਘਰ ਹੀ ਰਹਿਣ ਲੱਗੀ। ਔਰ ਕਾਫੀ ਇਹ ਲੋਕਾਂ ਨਾਲ ਸੰਪਰਕ ਕਰਕੇ ਔਰ ਸਪਲਾਈ ਦੇ ਵਿੱਚ ਪੂਰੀ ਤਰ੍ਹਾਂ ਨੈਟਵਰਕ ਨੂੰ ਆਪ ਚਲਾਉਂਦੀ ਰਹੀ ਆਪ ਸੁਪਰਵਾਈਜ਼ ਕਰਦੀ ਰਹੀ। ਜਿਹੜੀ ਇੱਕ ਹੋਰ ਇੰਪੋਰਟੈਂਟ ਗੱਲ ਇਹਦੇ ਸਾਹਮਣੇ ਆਈ ਹੈ ਕਿ ਪੁਲਿਸ ਯੂਨੀਫਾਰਮ ਨੂੰ ਵੀ ਇਮਪਰਸੋਨੇਟ ਕਰਦੀ ਰਹੀ ਐਜ਼ ਅ ਪੁਲਿਸ ਪਰਸਨਲ। ਇਹ ਯੂਨੀਫਾਰਮ ਪਾ ਕੇ ਕਿਤੇ ਜਾਣਾ ਆਉਣਾ ਤਾਂ ਕਿ ਸ਼ੱਕ ਨਾ ਪਵੇ ਔਰ ਪੁਲਿਸ ਨੂੰ ਕਿਤੇ ਚਖਮਾ ਦੇ ਸਕੇ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਅਸੋਸੀਏਟ ਰਹਿੰਦਾ ਹੈ ਉਹਦੇ ਤੇ ਵੀ ਅਸੀਂ ਕਾਫੀ ਡੀਪਲੀ ਕੰਮ ਕਰ ਰਹੇ ਹਾਂ ਉਹਦਾ ਅਸੀਂ ਨਾਮ ਨਹੀਂ ਡਿਸਕਲੋਜ਼ ਕਰ ਰਹੇ ਬਿਕੋਜ਼ ਸਾਰਾ ਆਪਰੇਸ਼ਨਲ ਅੱਗੇ ਉਹਦੇ ਤੇ ਫਰਦਰ ਚੱਲ ਰਹੀ ਹੈ ਔਰ ਮੈਨੂੰ ਕਾਫੀ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਰਿਕਵਰੀ ਆਉਣ ਵਾਲੇ ਦਿਨ ਸਾਨੂੰ ਹੋਏਗੀ ਜੇ ਆਪਾਂ ਇਹਨਾਂ ਦਾ ਪਛੋਕਰ ਦੇਖੀਏ ਮਨਦੀਪ ਕੌਰ ਜਿਵੇਂ ਤੁਹਾਨੂੰ ਦੱਸਿਆ ਵਾਈਫ ਆਫ ਲੇਟ ਦਵਿੰਦਰ ਸਿੰਘ ਹੈ ਵਿਡੋ ਹੈ ਜੀ 27 ইয়ার্স ই দি এজ আ 27 ਸਾਲ 12ਵੀਂ ਪਾਸ ਹੈ ਸੈਲੂਨ ਤੇ ਕੰਮ ਕਰਦੀ ਹੈ ব্যাকগ্রাউন্ড ਪਿਛਲਾ ਕੋਈ ਐਨਡੀਪੀਐਸ ਜਾਂ ਕੋਈ ਕ੍ਰਿਮినਲ ਕੇਸ ਨਹੀਂ ਹੈ ਸਿਮਿਲਰਲੀ ਆਲਮ ਅরোੜਾ ਜਿਹੜਾ ਇਹ ਜਨਤਾ ਕਲਨੀ ਛਾਟੇ ਦਾ ਹੈ 23 ਸਾਲ ਦਾ ਔਰ ਕੰਮ ਨਹੀਂ ਕੋ ਕਰਦਾ ਵਿਲਾ ਬਿਲਕੁਲ ਇਹ ਪੁਰਾਣਾ ਕੇਸ ਵੀ ਕੋਈ ਨਹੀਂ ਮਨਮੀਤ ਗੋਲੂ ਹੈ 21 ਸਾਲ ਦਾ ਇਹ ਇੱਕ ਕਪੜੇ ਦੀ ਕਿਸੇ ਫੈਕਟਰੀ ਦੇ ਵਿੱਚ ਯੂਨਿਟ ਚ ਕੰਮ ਕਰਦਾ ਹੈ ਇਸਲਾ ਕੇਸ ਇਹਦੇ ਤੇ ਵੀ ਕੋਈ ਨਹੀਂ ਸੋ ਇਹਦੇ ਸਾਰੇ ਜਿਹੜੀ ਕਾਰਗੁਜ਼ਾਰੀ ਹੈ ਸਾਡੇ ਡੀਸੀਪੀ ਰਵਿੰਦਰਪਾਲ ਜੀ ਨਵਜੋਤ ਜੀ ਏਡੀਸੀਪੀ ਹਰਮਿੰਦਰ ਸਾਡੇ ਏਸੀਪੀ ਸਾਹਿਬ ਅਮੋਲਕਦੀਪ ਇੰਸਪੈਕਟਰ ਸਾਹਿਬ ਤੇ ਸਾਰੀ ਇਹਨਾਂ ਦੀ ਟੀਮ ਇਹਨਾਂ ਨੇ ਬੜਾ ਵਧੀਆ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਅਜੇ ਮੈਂ ਤੁਹਾਨੂੰ ਦੱਸਿਆ ਕਿ ਆਉਣ ਵਾਲੇ ਟਾਈਮ 'ਚ ਇਹਦੇ ਜ਼ੋਰ ਰਿਕਵਰੀਜ਼ ਤੇ ਰਸਤੀ ਉਮੀਦ ਸਰ ਮੈਂ ਦੀਪ ਰੈਸਟ ਨਹੀਂ ਕੀਤੀ ਇਹ ਬਿਲਕੁਲ ਕੀਤੀ ਗਈ ਹੈ ਜੀ ਸੂਨ ਨਿਕਲ ਉਹ ਫਿਰ ਥੋੜੀ ਜਿਹੀ ਉਹ ਪ੍ਰੋਬਲਮਸ ਹੈ ਜੀ ਹੈਲਥ ਦੀ ਕਲ ਦੀ ਇਸ ਕਰਕੇ ਸਰ ਇਹ ਵਰਦੀ ਪਾ ਕੇ ਪਤਾ ਕਿੰਨਾ ਨਹੀਂ ਵਰਦੀ ਬਰੇ ਨੇ ਇੰਡੀਕੇਸ਼ਨ ਸਾਨੂੰ ਆਈ ਹੈ ਉਹ ਹੁਣੇ ਜੇ ਰਿਕਵਰੀ ਕਰਨੀ ਹੈ बिकॉज ਆਫ ਥੋੜੀ ਜਿਹੀ ਦੀ ਤਬੀਅਤ ਦੇ ਵਿੱਚ ਪ੍ਰੋਬਲਮ ਸੀਗੀ ਫੋਟੋਗ੍ਰਾਫਸ ਦੇ ਵਿੱਚ ਜਿਹੜੀਆਂ ਫੋਨ ਦੇ ਵਿੱਚ ਇਹਦੀ ਵਰਦੀ ਦੀਆਂ ਫੋਟੋਸ ਅਸੀਂ ਦੇਖੀਆਂ ਉੱਤੇ ਅਸੀਂ ਵਰਕ ਕਰ ਰਹੇ ਹਾਂ ਬੇਸਿਕਲੀ ਤਾਂ ਇਹ ਤੁਹਾਨੂੰ ਪਤਾ ਹੀ ਹੈ ਕਿ ਕ੍ਰਿਮੀਨਲ ਕੋਈ ਨਾ ਕੋਈ ਮੋਟਰ ਸਪ੍ਰਿੰਗ ਤੇ ਛਾਤਰ ਹੋ ਕੇ ਆਪਣੇ ਆਪ ਨੂੰ ਕਨਸੀਲ ਕਰਕੇ ਔਰ ਆਪਣਾ ਇਹਨਾਂ ਨਫੀਰੀਅਸ ਐਕਟੀਵਿਟੀਜ਼ ਨੇ ਜਾਂ ਇਲੀਗਲ ਐਕਟੀਵਿਟੀ ਨੂੰ ਅੰਜਾਮ ਦਿੱਤੇ ਰਹੇ ਨੇ ਕਿੰਨਾ ਕੁ ਕੱਪਸੀ ਹੈ ਕਿ ਔਰਤ ਜਿੱਦਾਂ ਕੀ ਸ਼ੱਕ ਘਾਟੀ ਵੀ ਪੈਦਾ ਦਾ ਪਹਿਲੇ ਕੋਈ ਬੱਚਿਆਂ ਦਾ ਘਾਟਾ ਦੇਖ ਨੂੰ ਹੋਇਆ ਸੀ ਪਹਿਲੀ ਵਾਰੀ ਗਿਆ ਤਾਂ ਸਰ ਕੱਲੀ ਵਰਦੀ ਪਾਉਣੀ ਤੇ ਕੋਈ ਸਟਾਰ ਵੀ ਲੱਗਾ ਦੱਸਉਂਦੀ ਉਹ ਉਹਦੇ 'ਚ ਹੈਗਾ ਸਟਾਰ ਲੱਗਿਆ ਜੀ ਤੇ ਉਹਦੇ ਤੇ ਕੰਮ ਕਰ ਰਹੇ ਆਪਾਂ ਪਰ ਔਰਤਾਂ ਦਾ ਸੈਕਟਰ ਕਿਵੇਂ ਇਹਨਾਂ ਚੈਲੰਜ ਹੁੰਦਾ ਦੇਖੋ ਪੁਲਿਸ ਵਾਸਤੇ ਹਮੇਸ਼ਾ ਹੀ ਚੈਲੰਜ ਹੁੰਦਾ ਜੀ ਕਿਉਂਕਿ ਇੱਕ ਤਰ੍ਹਾਂ ਦੀ ਐਕ੍ਰੋਸ ਬਾਰਡਰ ਪ੍ਰੌਕਸੀ ਵਾਰੀ ਚੱਲ ਰਹੀ ਹੈ ਇਹ ਉਦੋਂ ਬਾਰ-ਬਾਰ ਬਾਰ-ਬਾਰ ਡਰੋਨ ਰਾਹੀਂ ਇੰਨੀਆਂ ਅਸਾਈਨਮੈਂਟਸ ਪੁਸ਼ ਹੋ ਰਹੀਆਂ ਨੇ ਉਹਦੇ ਚ ਚੈਲੰਜ ਪੁਲਿਸ ਵਾਸਤੇ ਰਹਿੰਦਾ ਪਰ ਮੈਨੂੰ ਬੜੇ ਫਖਰ ਨਾਲ ਇਹ ਕਹਿਣਨਾ ਕਿ ਪਰਮਾਤਮਾ ਦੀ ਮਿਹਰ ਨਾਲ ਸਾਡੀ ਟੀਮ ਬਹੁਤ ਵਧੀਆ ਹੈ ਔਰ ਸਾਰੇ ਬੜੇ ਮਿਹਨਤੀ ਆਫੀਸਰ ਨੇ ਸਾਰਿਆਂ ਨੇ ਬੜੀ ਬਿਹਨਤ ਕੀਤੀ ਹੈ ਸਪੈਸ਼ਲੀ ਮੋਲਤ ਜੀ ਦੀ ਟੀਮ ਤੇ ਇਹਨਾਂ ਦੇ ਜਿਹੜੇ ਨਾਲ ਸਾਡੇ ਮੁਲਾਜ਼ਮ ਨੇ ਉਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ ਹੈ ਤੇ ਇੱਕ ਵੱਡੀ ਸਾਈਜ਼ੇਬਲ ਰਿਕਵਰੀ ਹੈ ਕਿਵੇਂ